ਅਸੀਂ ਭੀਖੀ ਖੜੇ ਆ, ਭੀਖੀ ਦਾ ਉਹ ਹਸਪਤਾਲ ਹੈ ਜਿੱਥੇ ਕਹਿ ਸਕਦੇ ਆ ਵੀ ਹਸਪਤਾਲ ਹੀ ਲਵਾਰਸ ਹੋ ਗਿਆ।
ਭੀਖੀ ਦਾ ਸਿਵਲ ਹਸਪੀਟਲ ਹੈ। ਸਾਡਾ ਸ਼ਹਿਰ ਭੀਖੀ ਪੱਚੀ ਹਜ਼ਾਰ ਦੀ ਜਿਹੜੇ ਚ ਆਬਾਦੀ ਹੈ ਔਰ ਤੇਤੀ ਸਾਡੇ ਪਿੰਡ ਲੱਗਦੇ ਆ। ਤੁਸੀਂ ਦੇਖੋ ਕਿੱਡਾ ਵੱਡਾ ਏਰੀਆ ਹੈ। ਇਹ ਸਾਰਾ ਹਸਪੀਟਲ ਦੇ ਵਿੱਚ ਦੋ ਡਾਕਟਰ ਨੇ, ਇੱਕ ਡੈਂਟਲ ਡਾਕਟਰ ਨੇ ਔਰ ਇੱਕ ਮੈਡੀਸਨ ਦੇ ਡਾਕਟਰ ਨੇ, ਉਹ ਵੀ ਸਿੰਪਲ ਐਮਬੀਬੀਐਸ, ਔਰ ਦੋ ਫਾਰਮੇਸੀ ਆਫੀਸਰ ਨੇ ਜਿਹੜੇ ਕਿ ਛੇ ਪੋਸਟਾਂ ਨੇ ਫਾਰਮੇਸੀ ਆਫੀਸਰ ਦੀਆਂ, ਔਰ ਇਹਦੇ ਵਿੱਚ ਕੋਈ ਲੇਡੀ ਡਾਕਟਰ ਨਹੀਂ।
ਮਾਨਸਾ ਤੋਂ ਭੀਖੀ ਅਠਾਰਾਂ ਕਿਲੋਮੀਟਰ ਹੈ ਤੇ ਜਿੰਨੇ ਵੀ ਮਰੀਜ਼ ਨੇ ਉਹ ਮਾਨਸਾ ਜਾਂਦੇ ਨੇ, ਉਹ ਸਫ਼ਰ ਤੈਅ ਕਰਕੇ। ਰਾਸਤੇ ਦੇ ਵਿੱਚ ਬਹੁਤ ਸਾਰੇ ਅਜਿਹੀਆਂ ਬ- ਹਾਦਸੇ ਵਾਪਰਦੇ ਕਿ ਜਿਹੜਾ ਜਾਂਦਾ ਜਾਂਦਾ ਇਲਾਜ ਦੇ ਲਈ ਉਸ ਦੀ ਮੌਤ ਹੋ ਜਾਂਦੀ ਹੈ।
ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਹਸਪੀਟਲ ਦੀ ਬਿਲਡਿੰਗ ਦੀ ਖਸਤਾ ਹਾਲਤ ਹੋਈ ਪਈ ਹੈ। ਥੋੜੀ ਜੀ ਬਾਰਿਸ਼ ਹੋ ਜੇ ਪਾਣੀ ਨਾਲ ਹਸਪੀਟਲ ਭਰ ਜਾਂਦਾ ਹੈ, ਔਰ ਇੱਥੇ ਜਿਹੜੇ ਹੈਗੇ ਆ ਇੰਨੇ ਡਾਕਟਰ ਸਾਹਿਬਾਨਾਂ ਦੀ ਕਮੀ ਹੋਣ ਦੇ ਕਾਰਨ ਇਹ ਚਿੱਟਾ ਹਾਥੀ ਬਣ ਕੇ ਸਾਡਾ ਹਸਪੀਟਲ ਰਹਿ ਗਿਆ ਔਰ ਕਲਕੇਬਲ ਉਹ ਬਿਲਕੁਲ ਝੂਠ ਸਾਬਤ ਹੋ ਰਿਹਾ ਹੈ। ਉਹ ਕਹਿ ਰਹੀ ਹੈ ਜੀ ਅਸੀਂ ਅੱਠ ਸੌ ਇਕਿਆਸੀ ਕਲੀਨਿਕ ਜਿਹੜੇ ਹੈਗੇ ਆਮ ਆਦਮੀ ਖੋਲ੍ਹਤੇ। ਸਾਨੂੰ ਕੋਈ ਇਤਰਾਜ਼ ਨਹੀਂ ਕਿ ਤੁਸੀਂ ਸਾਡੀਆਂ ਆਲਰੇਡੀ ਚੱਲ ਰਹੀਆਂ ਡਿਸਪੈਂਸਰੀਆਂ ਤੇ ਆਪਦੀ ਫੋਟੋ ਲਾ ਕੇ ਤੁਸੀਂ ਆਮ ਆਦਮੀ ਕਲੀਨਿਕ ਕਹਤਾ, ਸਾਨੂੰ ਕੋਈ ਪ੍ਰੋਬਲਮ ਨਹੀਂ, ਪਰ ਲੇਕਿਨ
ਕੱਲ ਦੋਸਤੋ, ਤੁਸੀਂ ਦੇਖ ਰਹੇ ਹੋ F O P news ਤੇ ਮੈਂ ਪਰਮਦੀਪ ਰਾਣਾ। ਸੀ ਐਚ ਸੀ ਭੀਖੀ ਖੜੇ ਆ, ਭੀਖੀ ਦਾ ਉਹ ਹਸਪਤਾਲ ਹੈ ਜਿੱਥੇ ਕਹਿ ਸਕਦੇ ਆ ਵੀ ਹਸਪਤਾਲ ਹੀ ਲਵਾਰਸ ਹੋ ਗਿਆ। ਲਵਾਰਸ ਕਿਉਂ ਸ਼ਬਦ ਕਹਿਣਾ ਪੈ ਰਿਹਾ ਹੈ ਕਿ ਮਾਨਸਾ ਤੋਂ ਭੀਖੀ ਅਠਾਰਾਂ ਕਿਲੋਮੀਟਰ ਹੈ ਤੇ ਜਿੰਨੇ ਵੀ ਮਰੀਜ਼ ਨੇ ਉਹ ਮਾਨਸਾ ਜਾਂਦੇ ਨੇ, ਉਹ ਸਫ਼ਰ ਤੈਅ ਕਰਕੇ। ਰਾਸਤੇ ਦੇ ਵਿੱਚ ਬਹੁਤ ਸਾਰੇ ਅਜਿਹੀਆਂ ਬ- ਹਾਦਸੇ ਵਾਪਰਦੇ ਕਿ ਜਿਹੜਾ ਜਾਂਦਾ ਜਾਂਦਾ ਇਲਾਜ ਦੇ ਲਈ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਸਰਕਾਰਾਂ ਕਹਿੰਦੀਆਂ ਦਸ ਲੱਖ ਤੱਕ ਦਾ ਇਲਾਜ ਮੁਫਤ ਹੈ, ਤਾਂ ਇਲਾਜ ਮਿਲੂਗਾ ਕਿੱਥੇ? ਹਸਪਤਾਲਾਂ ਦੇ ਵਿੱਚ ਹੀ ਖੜੇ ਆ। ਸੀਐਚਸੀ ਭੀਖੀ ਦੀ ਤਸਵੀਰ ਤੁਸੀਂ ਦੇਖੋਗੇ। ਕਹਿੰਦੇ ਰਾਜਨੀਤੀ ਕਰਨੀ ਮਾੜੀ ਆ, ਪਰ ਸਹੀ ਮੁੱਦਿਆਂ ਤੇ ਰਾਜਨੀਤੀ ਕੋਈ ਕੋਈ ਕਰਦਾ ਹੈ। ਉਸੇ ਤਰ੍ਹਾਂ ਐਡਵੋਕੇਟ ਗੁਰਪ੍ਰੀਤ ਸਿੰਘ ਵਿੱਕੀ ਇੱਥੇ ਪਹੁੰਚੇ ਨੇ। ਪਹਿਲਾਂ ਆਰਓ ਦਾ ਮੁੱਦਾ ਚੱਕਿਆ, ਉਹ ਵੀ ਜਿਹੜਾ ਸਫਲ ਹੋਇਆ, ਤੇ ਉਸ ਤੋਂ ਬਾਅਦ ਅੱਜ ਇਸ ਹਸਪਤਾਲ ਦੀ ਸਾਰ ਲੈਣ ਲਈ ਲੋਕ ਆਉਣ ਲੱਗੇ ਨੇ। ਰਾਜਨੀਤੀ ਨਹੀਂ, ਇਹ ਮੁੱਦੇ ਨੇ, ਇਹਨਾਂ ਮੁੱਦਿਆਂ ਤੇ ਗੱਲ ਕਰਨੀ ਵੀ ਬਣਦੀ ਹੈ। ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ ਇਹ ਲਵਾਰਸ ਹਸਪਤਾਲ? ਲਵਾਰਸ ਇਸ ਕਰਕੇ ਕਿ ਡਾਕਟਰ ਹੀ ਹੈ ਨਹੀਂ ਇੱਥੇ ਕੋਈ।
ਬਿਲਕੁਲ ਜੀ, ਮੈਂ ਇਹ ਗੱਲ ਦੱਸਣਾ ਚਾਹੁੰਦਾ ਤੁਹਾਨੂੰ ਕਿ ਇਹ ਜਿਹੜਾ ਭੀਖੀ ਦਾ ਸਿਵਲ ਹਸਪੀਟਲ ਹੈ, ਸਾਡਾ ਸ਼ਹਿਰ ਭੀਖੀ ਪੱਚੀ ਹਜ਼ਾਰ ਦੀ ਜਿਹੜੇ 'ਚ ਆਬਾਦੀ ਹੈ ਔਰ ਤੇਤੀ ਸਾਡੇ ਪਿੰਡ ਲੱਗਦੇ ਆ। ਤੁਸੀਂ ਦੇਖੋ ਕਿੱਡਾ ਵੱਡਾ ਏਰੀਆ ਹੈ ਔਰ ਸਾਨੂੰ ਇੱਕੋ ਹੀ ਸਿਵਲ ਹਸਪੀਟਲ ਜਿਹੜਾ ਹੈਗਾ ਮੇਨ ਭੀਖੀ ਲੱਗਦਾ। ਔਰ ਇਹਦੇ ਹਾਲਾਤ ਅੱਜ ਮੈਂ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਅੱਜ ਮੈਂ ਸਰਕਾਰ ਨੂੰ ਤੇ ਪਬਲਿਕ ਨੂੰ ਇਹ ਦਿਖਾਏ ਹੈ ਕਿ ਇਹ ਸਾਰਾ ਹਸਪੀਟਲ ਦੇ ਵਿੱਚ ਦੋ ਡਾਕਟਰ ਨੇ, ਇੱਕ ਡੈਂਟਲ ਡਾਕਟਰ ਨੇ ਔਰ ਇੱਕ ਮੈਡੀਸਨ ਦੇ ਡਾਕਟਰ ਨੇ, ਉਹ ਵੀ ਸਿੰਪਲ ਐਮ ਬੀ ਬੀ ਐਸ, ਔਰ ਦੋ ਫਾਰਮੇਸੀ ਆਫੀਸਰ ਨੇ ਜਿਹੜੇ ਕਿ ਛੇ ਪੋਸਟਾਂ ਨੇ ਫਾਰਮੇਸੀ ਆਫੀਸਰ ਦੀਆਂ। ਔਰ ਇਹਦੇ ਵਿੱਚ ਕੋਈ ਲੇਡੀ ਡਾਕਟਰ ਨਹੀਂ, ਕੋਈ ਅੱਖਾਂ ਦਾ ਡਾਕਟਰ ਨਹੀਂ, ਕੋਈ ਮੈਡੀਸਨ ਦਾ ਜਿਹੜਾ ਹੈਗਾ ਸਰਜਨ ਨਹੀਂ ਹੈ ਔਰ ਕੋਈ ਹੱਡੀਆਂ ਦਾ ਡਾਕਟਰ ਨਹੀਂ। ਔਰ ਜਿਹੜੇ ਵੀ ਡਾਕਟਰ ਦੋ ਬੈਠਦੇ ਆ, ਉਹ ਅੱਠ ਤੋਂ ਦੋ ਵਜੇ ਤੱਕ ਇਹਨਾਂ ਦੀ ਡਿਊਟੀ ਹੈ ਔਰ ਦੋ ਵਜੇ ਤੋਂ ਬਾਅਦ ਸਾਰੀ ਰਾਤ ਇਸ ਹਸਪੀਟਲ ਦੇ ਵਿੱਚ ਕੋਈ ਸਹੂਲਤਾਂ, ਮੈਡੀਕਲ ਸਹੂਲਤਾਂ ਨਹੀਂ ਹੈਗੀ। ਔਰ ਸਾਡਾ ਐਡਾ ਵੱਡਾ ਏਰੀਆ ਹੈ, ਇੱਥੇ ਬਹੁਤ ਸਾਰੇ ਲੋਕਾਂ ਨੂੰ ਕੋਈ ਝਗੜਾ ਹੋ ਜੇ, ਕੋਈ ਸੱਟਾਂ ਵੱਜ ਜਾਣ, ਕੋਈ ਐਕਸੀਡੈਂਟ ਹੋ ਜੇ, ਕਿਸੇ ਨੂੰ ਐਮਰਜੈਂਸੀ ਕੋਈ ਪ੍ਰੋਬਲਮ ਆ ਜੇ, ਤਾਂ ਸਭ ਤੋਂ ਪਹਿਲਾਂ ਅਗਲਾ ਸਿਵਲ ਹਸਪੀਟਲ ਨੂੰ ਅਪਰੋਚ ਕਰਦਾ ਔਰ ਸਿਵਲ ਹਸਪੀਟਲ ਤੋਂ ਮੁੱਢਲੀ ਸਹਾਇਤਾ ਲੈ ਕੇ ਅਗਰ ਕੋਈ ਲੋੜ ਪੈਂਦੀ ਹੈ ਤਾਂ ਉਹ ਅੱਗੇ ਕੋਈ ਹੋਰ ਬੜੇ ਹਸਪੀਟਲ 'ਚ ਜਾਂਦਾ ਹੈ। ਲੇਕਿਨ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਹਸਪੀਟਲ ਦੀ ਬਿਲਡਿੰਗ ਦੀ ਖਸਤਾ ਹਾਲਤ ਹੋਈ ਪਈ ਹੈ, ਥੋੜ੍ਹੀ ਜਿਹੀ ਬਾਰਿਸ਼ ਹੋ ਜੇ ਪਾਣੀ ਨਾਲ ਹਸਪੀਟਲ ਭਰ ਜਾਂਦਾ ਔਰ ਇੱਥੇ ਜਿਹੜੇ ਹੈਗੇ ਆ ਇੰਨੇ ਡਾਕਟਰ ਸਾਹਿਬਾਨਾਂ ਦੀ ਕਮੀ ਹੋਣ ਦੇ ਕਾਰਨ ਇਹ ਚਿੱਟਾ ਹਾਥੀ ਬਣ ਕੇ ਸਾਡਾ ਹਸਪੀਟਲ ਰਹਿ ਗਿਆ। ਔਰ ਕਲ ਕੇਬਲ ਤੇ ਕੇਬਲ ਕਹਿੰਦੇ ਜਿਹੜਾ ਆਮ ਸਾਡੇ ਕਹਾਵਤ ਭੀਖੀ ਏਰੀਏ ਦੇ ਵਿੱਚ ਹੈ ਕਿ ਜੀ ਇੱਥੇ ਤਾਂ ਇਕੱਲੇ ਮਰੀਜ਼ ਰੈਫਰ ਕੀਤੇ ਜਾਂਦੇ ਆ। ਔਰ ਤੁਸੀਂ ਜਾ ਕੇ ਹੁਣ ਵੀ ਚੈੱਕ ਕਰ ਸਕਦੇ ਹੋ, ਇੱਕ ਵੀ ਪੇਸ਼ੈਂਟ ਕਿਸੇ ਬੈੱਡ ਤੇ ਨਹੀਂ ਹੈਗਾ, ਖਾਲੀ ਹੈ, ਕਿਉਂਕਿ ਕੋਈ ਡਾਕਟਰ ਹੀ ਹੈ ਨਹੀਂ। ਸਰਕਾਰ ਕਹਿ ਰਹੀ ਹੈ ਜੀ ਅਸੀਂ ਦਸ ਲੱਖ ਰੁਪਈਆ ਬੀਮਾ ਕਰਤਾ ਜੀ ਲੋਕਾਂ ਨੂੰ ਸਹੂਲਤਾਂ ਲਈ। ਜਦੋਂ ਡਾਕਟਰ ਨਹੀਂ ਹੋਣਗੇ, ਡਾਕਟਰ ਦਵਾਈ ਨਹੀਂ ਲਿਖੂਗਾ, ਦਵਾਈ ਕਿੱਥੋਂ ਲੱਗੂਗੀ? ਤੇ ਜਦੋਂ ਡਾਕਟਰ ਨਹੀਂ ਹੋਊਗਾ ਤਾਂ ਉਹਨੂੰ ਜਿਹੜਾ ਇੰਸ਼ੋਰੈਂਸ ਕਿੱਥੋਂ ਮਿਲੂਗਾ? ਕਿਉਂਕਿ ਇਲਾਜ ਹੋਊਗਾ ਤਾਂ ਇੰਸ਼ੋਰੈਂਸ ਮਿਲੂਗਾ, ਤਾਂ ਹੀ ਸਰਕਾਰ ਦਾ ਪੈਸਾ ਲੱਗੂਗਾ। ਮੇਰਾ ਕਹਿਣ ਦਾ ਮਤਲਬ ਕਿ ਸਰਕਾਰ ਜੋ ਕਹਿ ਰਹੀ ਹੈ ਉਹ ਬਿਲਕੁਲ ਝੂਠ ਸਾਬਤ ਹੋ ਰਿਹਾ ਹੈ। ਉਹ ਕਹਿ ਰਹੀ ਹੈ ਜੀ ਅਸੀਂ ਅੱਠ ਸੌ ਇਕਿਆਸੀ ਕਲੀਨਿਕ ਜਿਹੜੇ ਹੈਗੇ ਆਮ ਆਦਮੀ ਖੋਲ੍ਹਤੇ। ਸਾਨੂੰ ਕੋਈ ਇਤਰਾਜ਼ ਨਹੀਂ ਕਿ ਤੁਸੀਂ ਸਾਡੀਆਂ ਆਲਰੇਡੀ ਚੱਲ ਰਹੀਆਂ ਡਿਸਪੈਂਸਰੀਆਂ ਤੇ ਆਪਦੀ ਫੋਟੋ ਲਾ ਕੇ ਤੁਸੀਂ ਆਮ ਆਦਮੀ ਕਲੀਨਿਕ ਕਹਿਤਾ, ਸਾਨੂੰ ਕੋਈ ਪ੍ਰੋਬਲਮ ਨਹੀਂ। ਪਰ ਲੇਕਿਨ ਸਾਨੂੰ ਪ੍ਰੋਬਲਮ ਕਿੱਥੇ ਹੈ ਕਿ ਤੁਸੀਂ ਕਹਿੰਦੇ ਜੀ ਦਵਾਈਆਂ ਅਸੀਂ ਆਮ ਕਰਤੀਆਂ। ਦਵਾਈਆਂ ਤੁਸੀਂ ਬੇਸ਼ੱਕ ਆਮ ਕਰਤੀਆਂ ਹੋ ਸਕਦੀਆਂ, ਲੇਕਿਨ ਜਦੋਂ ਹਸਪੀਟਲ ਦੇ ਵਿੱਚ ਡਾਕਟਰ ਹੀ ਹੈ ਨਹੀਂ ਤੇ ਦਵਾਈਆਂ ਲਿਖੂਗਾ ਕੌਣ, ਦਵਾਈਆਂ ਲੱਗਣਗੀਆਂ ਕਿੱਥੇ? ਅੱਜ ਅਸੀਂ ਸਾਰੇ ਸਾਡੇ ਲੋਕਲ ਪਾਰਟੀ ਦੇ ਲੀਡਰਸ਼ਿਪ ਸਾਰੀ ਅੱਜ ਅਸੀਂ ਮੀਡੀਆ ਨੂੰ ਲੈ ਕੇ ਅੱਜ ਅਸੀਂ ਹਸਪੀਟਲ ਪਹੁੰਚੇ ਹਾਂ।
ਤਾਂ ਕਿ ਜਿਹੜੇ ਅ, ਸਾਡੇ ਹੈਲਥ ਮਿਨਿਸਟਰ ਸਾਹਿਬ ਡਾਕਟਰ ਬਲਬੀਰ ਜੀ ਜਿਹੜੀਆਂ ਗੱਲਾਂ ਕਰ ਰਹੇ ਆ ਕਿ ਅਸੀਂ ਬਹੁਤ ਪੰਜਾਬ ਦੇ ਵਿੱਚ ਜਿਹੜੇ ਹੈਗੇ ਆ ਸੁਧਾਰ ਕਰਤਾ ਔਰ ਬਹੁਤ ਸਹੂਲਤਾਂ ਦੇਤੀਆਂ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਸਾਡਾ ਏਰੀਆ ਹਲੇ ਵੀ ਸਿਹਤ ਸਹੂਲਤਾਂ ਤੋਂ ਸੱਖਣਾ ਹੈ। ਸਾਡੇ ਤੁਹਾਡੀ ਸਰਕਾਰ ਦੇ ਦੌਰਾਨ ਇੱਥੇ ਹਸਪੀਟਲ ਖਾਲੀ ਪਿਆ ਹੈ। ਜੇਕਰ ਤੁਸੀਂ ਸਾਡੇ ਸਹੂਲਤਾਂ ਨੂੰ ਨਹੀਂ ਕ- ਅ, ਜਿਹੜਾ ਹੈਗਾ ਜਾਰੀ ਕਰੋਗੇ ਤਾਂ ਸਾਡਾ ਏਰੀਆ ਬਹੁਤ ਪਛੜ ਜੂਗਾ ਸਿਹਤ ਸਹੂਲਤਾਂ ਦੇ ਮਾਮਲੇ 'ਚ। ਸਾਡੇ ਲੋਕ ਜਿਹੜੇ ਹੈਗੇ ਆ ਹੋਰ ਅ, ਲੁੱਟਾਂ ਲੁੱਟ ਦਾ ਜਿਹੜਾ ਹੈਗਾ ਉਹ ਜਰੀਆ ਬਣੇ ਪਏ ਹੈ। ਪ੍ਰਾਈਵੇਟ ਹਸਪੀਟਲਾਂ ਵਾਲੇ ਸਾਡੇ ਲੋਕਾਂ ਨੂੰ ਲੁੱਟ ਰਹੇ ਹੈ, ਸਾਡੇ ਗਰੀਬ ਲੋਕਾਂ ਨੂੰ ਲੁੱਟ ਰਹੇ ਹੈ। ਇਸ ਕਰਕੇ ਮੇਰੀ ਆਪ ਜੀ ਨੂੰ ਬੇਨਤੀ ਹੈ ਕਿ ਸਾਡੇ ਹਸਪੀਟਲ ਦੇ ਵਿੱਚ ਪ੍ਰੋਪਰ ਸਟਾਫ, ਪੂਰੇ ਡਾਕਟਰ ਜਿਹੜੇ ਹੈਗੇ ਆ ਪੂਰੇ ਕੀਤੇ ਜਾਣ ਤਾਂ ਕਿ ਇੱਥੇ ਲੋਕਾਂ ਨੂੰ ਸਹੂਲਤਾਂ ਮਿਲ ਸਕੇ, ਲੋਕਾਂ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ, ਲੋਕਾਂ ਦੀ ਜਾਨ ਨੂੰ ਬਚਾਇਆ ਜਾ ਸਕੇ। ਲੋਕਾਂ ਨੂੰ ਦੂਰ ਜਾ ਕੇ ਪੰਦਰਾਂ ਵੀਹ ਕਿਲੋਮੀਟਰ ਤੇ ਜਾ ਕੇ ਹਸਪੀਟਲ ਮਿਲਦਾ ਹੈ। ਜਿਹੜਾ ਬੰਦਾ ਅੱਜ ਐਮਰਜੈਂਸੀ ਦੇ ਵਿੱਚ ਹੈ, ਉਹਨੂੰ ਵੀਹ ਕਿਲੋਮੀਟਰ ਜਾ ਕੇ ਉਹ ਜਿਹੜਾ ਹੈਗਾ ਜਿਉਂਦਾ ਨਹੀਂ ਰਹਿ ਸਕਦਾ। ਇਸ ਕਰਕੇ ਸਾਡੇ ਨੂੰ ਲੋਕਲ ਹਸਪੀਟਲ ਨੂੰ ਸਾਡੇ ਨੂੰ ਚੱਲਦਾ ਕਰੋ, ਇਹਨੂੰ ਪ੍ਰੋਪਰ ਇਹਦੇ ਵੱਲ ਧਿਆਨ ਦਿਓ, ਬਿਲਡਿੰਗ ਦੀ ਸੁਧਾਰ ਕਰੋ ਤੇ ਸਾਡੇ ਡਾਕਟਰ ਪੂਰੇ ਕਰੋ। ਤੁਹਾਨੂੰ।